ਅੱਜ ਦਾ ਵਿਸ਼ਾ ਹੈ ਬਾਹਰ ਜਾਣ ਦਾ ਟਰੈਂਡ। ਸਤਿਕਾਰਯੋਗ ਵੀਰੋ, ਅਸੀਂ ਅੱਜ ਤੋਂ ਕੋਈ 30 ਕੁ ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਮੋਗਾ, ਜਗਰਾਵਾਂ ਅਤੇ ਲੁਧਿਆਣਾ ਏਰੀਏ ਦੇ ਲੋਕ ਬਾਹਰਲੇ ਦੇਸ਼ਾਂ ਵਿੱਚ ਬਹੁਤ ਗਏ ਹਨ। ਇਸ ਦਾ ਕਾਰਨ ਇਹ ਸੀ ਕਿ ਇਹ ਲੋਕ ਪਹਿਲਾਂ ਤੋਂ ਹੀ, ਇਸ ਏਰੀਏ ਦੇ ਲੋਕ ਪੜ੍ਹੇ ਲਿਖੇ ਸਨ, ਬਾਕੀ ਲੋਕਾਂ ਨਾਲੋਂ ਉਹ ਅੱਗੇ ਸਨ। ਉਸ ਵਕਤ ਬਾਹਰਲੇ ਦੇਸ਼ਾਂ ਵਿੱਚ ਵੀ ਲੇਬਰ ਦੀ ਘਾਟ ਬਹੁਤ ਜ਼ਿਆਦਾ ਹੋਣ ਕਰਕੇ ਉੱਥੇ ਆਸਾਨੀ ਨਾਲ ਕੰਮ ਮਿਲ ਜਾਂਦਾ ਸੀ। ਇਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਲੋਕ ਵਿਦੇਸ਼ਾਂ ਵਿੱਚ ਜਾ ਕੇ ਪੂਰੇ ਕਾਮਯਾਬ ਹੋ ਗਏ ਅਤੇ ਉੱਥੇ ਕਮਾਈ ਕਰਕੇ ਪੰਜਾਬ ਵਿੱਚ ਆ ਕੇ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ ਅਤੇ ਵੱਡੀਆਂ ਵੱਡੀਆਂ ਕਾਰਾਂ ਵਿੱਚ ਘੁੰਮਣ ਲੱਗੇ। ਇਹਨਾਂ ਉੱਚੀਆਂ ਉੱਚੀਆਂ ਕੋਠੀਆਂ ਨੂੰ ਦੇਖ ਕੇ ਫਿਰ ਬਾਕੀ ਲੋਕ ਵੀ ਬਾਹਰ ਜਾਣ ਦਾ ਉਹਨਾਂ ਦੇ ਅੰਦਰ ਕੀੜਾ ਲੜਨ ਲੱਗਾ। ਇਸ ਬਾਹਰ ਜਾਣ ਦੇ ਲਾਲਚ ਨੇ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਵੀ ਵਿਕਵਾ ਦਿੱਤੀਆਂ। ਉਹ ਏਜੰਟਾਂ ਦੇ ਹੱਥੋਂ ਕਰੋੜਾਂ ਰੁਪਏ ਦੀ ਠੱਗੀ ਵੀ ਖਾ ਗਏ। ਬਹੁਤ ਸਾਰੇ ਸਹੀ ਸਲਾਮਤ ਪਹੁੰਚ ਵੀ ਗਏ ਅਤੇ ਕਾਮਯਾਬ ਵੀ ਹੋਏ। ਸਮਾਂ ਬੀਤਣ ਦੇ ਨਾਲ ਜਿਵੇਂ ਜਿਵੇਂ ਲੋਕਾਂ ਦਾ ਬਾਹਰ ਜਾਣ ਦਾ ਰੁਝਾਨ ਵੱਧਦਾ ਗਿਆ, ਉਵੇਂ ਉਵੇਂ ਬਾਹਰ ਦਾ ਵੀਜ਼ਾ ਲਗਵਾਉਣ ਵਾਲੇ ਏਜੰਟਾਂ ਦੀਆਂ ਦੁਕਾਨਾਂ ਵੀ ਵੱਧਦੀਆਂ ਗਈਆਂ। ਫਿਰ ਥਾਂ ਥਾਂ ਆਈਲੈਟਸ ਕਰਾਉਣ ਵਾਲਿਆਂ ਦੇ ਬੋਰਡ ਵੀ ਦਿਖਾਈ ਦੇਣ ਲੱਗ ਪਏ। ਬਸ ਫਿਰ ਤਾਂ ਬਾਹਰ ਜਾਣ ਦਾ ਟਰੈਂਡ ਹੀ ਬਣ ਗਿਆ। ਜਿਸ ਨੂੰ ਮਰਜ਼ੀ ਪੁੱਛੋ ਕਿ ਪਲੱਸ 2 ਤੋਂ ਬਾਅਦ ਕੀ ਕਰਨਾ ਹੈ, ਕਹਿੰਦਾ ਆਈਲੈਟਸ ਕਰਕੇ ਬਾਹਰ ਜਾਣਾ ਹੈ। ਬਾਹਰ ਜਾ ਕੇ ਕਿਹੜਾ ਕੰਮ ਕਰਨਾ ਹੈ, ਕੋਈ ਪਤਾ ਨਹੀਂ। ਆਮ ਪਿੰਡਾਂ ਵਿੱਚ ਤਾਂ ਆਈਲੈਟਸ ਨੂੰ ਸਾਡੇ ਆਮ ਲੋਕ ਕੋਈ ਬਹੁਤ ਵੱਡੀ ਡਿਗਰੀ ਸਮਝਣ ਲੱਗ ਗਏ। ਆਈਲੈਟਸ ਦੇ ਨਾਂ 'ਤੇ ਜਿਸ ਨੂੰ ਰਿਸ਼ਤਾ ਵੀ ਨਹੀਂ ਸੀ ਹੁੰਦਾ, ਵਧੀਆ ਵਿਆਹ ਹੋਣ ਲੱਗ ਗਏ। ਆਈਲੈਟਸ ਇੱਕ ਬਹੁਤ ਵੱਡਾ ਟਰੈਂਡ ਜਿਹਾ ਬਣ ਗਿਆ। ਜੇਕਰ ਕਿਸੇ ਦੇ ਮੁੰਡੇ ਤੋਂ ਆਈਲੈਟਸ ਪਾਸ ਨਹੀਂ ਸੀ ਹੋਈ, ਤਾਂ ਉਹਨਾਂ ਨੇ ਆਈਲੈਟਸ ਵਾਲੀ ਕੁੜੀ ਲੱਭ ਕੇ ਆਪਣੇ ਮੁੰਡੇ ਦਾ ਉਸ ਕੁੜੀ ਨਾਲ ਵਿਆਹ ਕਰਕੇ ਅਤੇ 25-30 ਲੱਖ ਰੁਪਈਆ ਖਰਚ ਕਰਕੇ ਉਸ ਕੁੜੀ ਨੂੰ ਵਿਦੇਸ਼ ਭੇਜ ਦਿੱਤਾ। ਲਾਲਚ ਇਹ ਸੀ ਕਿ ਇਹ ਕੁੜੀ ਸਾਡੇ ਮੁੰਡੇ ਨੂੰ ਵੀ ਬਾਹਰ ਬੁਲਾ ਲਵੇਗੀ। ਪਰ ਬਹੁਤ ਸਾਰੇ ਕੇਸਾਂ ਵਿੱਚ ਕੁੜੀਆਂ ਨੇ ਆਪਣੇ ਪਤੀ ਨੂੰ ਉੱਥੇ ਜਾ ਕੇ ਭੁਲਾ ਹੀ ਦਿੱਤਾ ਅਤੇ ਕਿਸੇ ਹੋਰ ਮੁੰਡੇ ਨਾਲ ਸੈਟਿੰਗ ਕਰ ਲਈ।
ਅਤੇ ਉਹ 25-30 ਲੱਖ ਰੁਪਈਆ ਖਰਚਣ ਵਾਲੇ ਵਿਚਾਰੇ ਉਡੀਕਦੇ ਹੀ ਰਹਿ ਗਏ। ਲੋਕਾਂ ਨਾਲ ਇੰਨੀਆਂ ਠੱਗੀਆਂ ਵੱਜਣ ਦੇ ਬਾਵਜੂਦ ਵੀ ਬਾਹਰ ਜਾਣ ਦਾ ਰੁਝਾਨ ਘਟਿਆ ਨਹੀਂ। ਲੋਕਾਂ ਦੇ ਕਈ ਕਈ ਨਿਆਣੇ ਤਾਂ ਆਪਣੇ ਘਰ ਵਿੱਚ ਰੋਟੀਆਂ ਵਾਲੇ ਡੱਬੇ ਵਿੱਚੋਂ ਰੋਟੀ ਵੀ ਨਹੀਂ ਸੀ ਚੁੱਕ ਕੇ ਖਾ ਸਕਦੇ, ਉਹ ਰੋਟੀ ਵੀ ਉਹਨਾਂ ਦੀ ਮੰਮੀ ਉਹਨਾਂ ਨੂੰ ਕੋਲ ਬਹਿ ਕੇ ਖਵਾਉਂਦੀ ਸੀ। ਕਹਿਣ ਦਾ ਭਾਵ ਨਿਆਣੇ ਇੰਨੇ ਸੋਹਲ ਜਿਹੇ, ਇੰਨੇ ਕਮਜ਼ੋਰ ਜਿਹੇ ਸਨ, ਪਰ ਫਿਰ ਵੀ ਪੈਸੇ ਦੇ ਲਾਲਚ ਵਿੱਚ ਆ ਕੇ ਉਹਨਾਂ ਮਾਪਿਆਂ ਨੇ ਆਪਣੇ ਸੋਨੇ ਵਰਗੇ ਮਾਸੂਮ ਬੱਚਿਆਂ ਨੂੰ ਜਹਾਜ਼ ਚੜ੍ਹਾ ਦਿੱਤਾ। ਹੁਣ ਉੱਥੇ ਉਹਨਾਂ ਨੇ ਆਪਣੀ ਪੜ੍ਹਾਈ ਵੀ ਕਰਨੀ ਹੈ, ਆਪਣਾ ਖਰਚਾ ਵੀ ਕੱਢਣਾ ਹੈ, ਆਪਣੇ ਸਰੀਰ ਨੂੰ ਵੀ ਸੰਭਾਲਣਾ ਹੈ। ਇੱਥੇ ਤਾਂ ਮਾੜਾ ਜਿਹਾ ਸਿਰ ਦੁਖਦਾ ਸੀ ਜਾਂ ਬੁਖਾਰ ਹੁੰਦਾ ਸੀ ਤਾਂ ਝੱਟ ਉਹਨਾਂ ਦੀ ਮਾਂ ਉਹਨਾਂ ਬੱਚਿਆਂ ਨੂੰ ਸੰਭਾਲ ਲੈਂਦੀ ਸੀ, ਪਰ ਵਿਦੇਸ਼ਾਂ ਵਿੱਚ ਉਹਨਾਂ ਮਾਸੂਮ ਬੱਚਿਆਂ ਦੀ ਸਾਰ ਲੈਣ ਵਾਲਾ ਕੌਣ ਹੈ? ਵਿਦੇਸ਼ਾਂ ਵਿੱਚ ਸਾਰ ਲੈਣ ਦਾ ਤਾਂ ਇੱਕ ਪਾਸੇ ਕੰਮ ਰਿਹਾ, ਸਗੋਂ ਉਹਨਾਂ ਮਾਸੂਮਾਂ ਦਾ ਸ਼ੋਸ਼ਣ ਕਰਨ ਵਾਲੇ ਬਹੁਤ ਸਾਰੇ ਲੋਕ ਹਨ, ਜਿਸ ਤਰ੍ਹਾਂ ਘੱਟ ਮਜ਼ਦੂਰੀ 'ਤੇ ਕੰਮ ਕਰਵਾਉਣਾ ਜਾਂ ਸ਼ਰਾਰਤੀ ਮੁੰਡਿਆਂ ਵੱਲੋਂ ਕੁੜੀਆਂ ਨਾਲ ਛੇੜਖਾਨੀਆਂ ਕਰਨਾ ਵਗੈਰਾ ਵਗੈਰਾ। ਸੋ ਮਾਪਿਆਂ ਨੂੰ ਅਪੀਲ ਹੈ ਕਿ ਚੰਦ ਪੈਸਿਆਂ ਦੇ ਲਾਲਚ ਵਿੱਚ ਆ ਕੇ ਆਪਣੇ ਮਾਸੂਮ ਬੱਚਿਆਂ ਨੂੰ ਸੋਚ ਸਮਝ ਕੇ ਵਿਦੇਸ਼ਾਂ ਵਿੱਚ ਭੇਜੋ। ਜੇਕਰ ਵਿਦੇਸ਼ਾਂ ਵਿੱਚ ਭੇਜਣਾ ਵੀ ਹੈ ਤਾਂ ਕੋਈ ਆਪਣੇ ਬੱਚਿਆਂ ਨੂੰ ਕੋਈ ਹੁਨਰ ਸਿਖਾ ਕੇ ਭੇਜੋ, ਪੂਰਾ ਤਾਕਤਵਰ ਬਣਾ ਕੇ ਭੇਜੋ, ਤਾਂ ਕਿ ਉੱਥੇ ਜਾ ਕੇ ਕੋਈ ਮਿਹਨਤ ਵਾਲਾ ਕੰਮ ਵੀ ਬੱਚੇ ਕਰਨਾ ਪੈ ਜਾਵੇ ਤਾਂ ਉਹ ਆਸਾਨੀ ਨਾਲ ਕਰ ਸਕਣ ਅਤੇ ਗਰਮੀ ਸਰਦੀ ਵੀ ਝੱਲ ਸਕਣ। ਐਵੇਂ ਬਾਹਰ ਬਾਹਰ ਦੇ ਚੱਕਰ ਵਿੱਚ ਆਪਣੇ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਕਰੋ। ਵਿਦੇਸ਼ ਜਾ ਕੇ ਨਾਲੇ ਤਾਂ ਬੱਚਾ ਦੁਖੀ ਹੋ ਰਿਹਾ ਹੈ ਅਤੇ ਨਾਲੇ ਇੱਥੇ ਸਾਰਾ ਟੱਬਰ ਫਿਕਰ ਨਾਲ ਮਰ ਰਿਹਾ ਹੈ। ਉੱਤੋਂ ਜੋ ਕਰਜ਼ਾ ਚੁੱਕਿਆ ਹੁੰਦਾ, ਉਸਦੀ ਕਿਸ਼ਤ ਉਤਾਰਨੀ ਹੁੰਦੀ ਹੈ। 25-30 ਲੱਖ ਰੁਪਇਆ ਇੱਥੇ ਹੀ ਖਰਚ ਕਰਕੇ ਆਸਾਨੀ ਨਾਲ ਕੋਈ ਵਧੀਆ ਕੰਮ ਹੋ ਸਕਦਾ ਹੈ, ਬਸ ਥੋੜ੍ਹਾ ਜਿਹਾ ਦਿਮਾਗ ਲਗਾਉਣਾ ਪੈਂਦਾ ਹੈ। ਅਸੀਂ ਇਸ ਤਰ੍ਹਾਂ ਸੋਚ ਲੈਂਦੇ ਹਾਂ ਕਿ ਬਾਹਰ ਜਿਵੇਂ ਦਰੱਖਤਾਂ ਤੋਂ ਡਾਲਰ ਤੋੜਨੇ ਹੋਣ। ਵਿਦੇਸ਼ਾਂ ਵਿੱਚ ਵੀ ਜਾ ਕੇ ਪੈਸਾ ਕਮਾਉਣਾ ਕੋਈ ਸੌਖਾ ਕੰਮ ਨਹੀਂ ਹੈ। ਆਪਣੇ ਦੇਸ਼ ਦੀ ਮਿੱਟੀ ਨਾਲ ਜੁੜ ਕੇ ਰਹੋ, ਆਪਣੇ ਦੇਸ਼ ਨੂੰ ਪਿਆਰ ਕਰੋ, ਇੱਥੇ ਹੀ ਰਹਿ ਕੇ ਆਪਣਾ ਦੇਸ਼ ਸੋਹਣਾ ਬਣਾਓ ਅਤੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਓ।
ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।